ਸਾਧ ਸੰਗਤ ਜੀਓ, ਬਾਬਾ ਜੀ ਕਿਉਂ ਰੋਕਦੇ ਸੀ ਇਹਨਾਂ ਤਿੰਨ ਬੰਦਿਆਂ ਦੇ ਨਾਲ ਵਰਤਣ ਤੋਂ? ਇਹ ਬਹੁਤ ਵੱਡਾ ਸਵਾਲ ਹੈ। ਸੋ ਗੁਰਮੁਖ ਪਿਆਰਿਓ, Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਸਾਰ, ਇਹ ਜਗਤ ਜਿਸ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਮਿਲਦੀਆਂ ਨੇ। ਸਾਧ ਸੰਗਤ, ਬਹੁਤ ਸਾਰੀਆਂ ਗੱਲਾਂ ਬਾਤਾਂ ਨੂੰ ਜਿਹੜਾ ਹੈ ਉਹ ਆਪਾਂ ਨੋਟ ਕਰਦੇ ਹਾਂ, ਪਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਜਿਹੜਾ ਹੈ ਉਹ ਜ਼ਰੂਰ ਦਿਵਾਵਾਂ ਗੁਰਮੁਖ ਪਿਆਰਿਓ ਕਿ ਇਸ ਸੰਸਾਰ ਦੇ ਵਿੱਚ ਭਾਵੇਂ ਬਹੁਤ ਤਰ੍ਹਾਂ ਦੇ ਬੰਦੇ ਨੇ, ਪਰ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਸਾਧ ਸੰਗਤ, ਚਾਹੇ ਸੰਸਾਰ ਜਿਹੜਾ ਹੈ ਉਹ ਸਾਰੇ ਦਾ ਸਾਰਾ ਕੈਸਾ ਮਰਜ਼ੀ ਹੋਵੇ, ਜਿਹੋ ਜਿਹਾ ਮਰਜ਼ੀ ਕਿਉਂ ਨਾ ਹੋਵੇ, ਪਰ ਇਹਦੇ ਵਿੱਚ ਚੰਗੇ ਗੁਣ ਤੇ ਸ਼ੁਭ ਗੁਣਾਂ ਵਾਲੇ ਵੀ ਜ਼ਰੂਰ ਨੇ। ਸਾਧ ਸੰਗਤ, ਇਸ ਦੇ ਵਿੱਚ ਚੰਗੇ ਗੁਣਾਂ ਵਾਲੇ ਵੀ ਮੌਜੂਦ ਨੇ, ਸ਼ੁਭ ਗੁਣਾਂ ਵਾਲੇ ਵੀ ਮੌਜੂਦ ਨੇ। ਔਰ ਦੂਜੀ ਬੇਨਤੀ ਮੈਂ ਇਹ ਕਰਨੀ ਚਾਹੁੰਦਾ ਕਿ ਸਾਧ ਸੰਗਤ, ਕੁਝ ਬੰਦਿਆਂ ਤੋਂ ਬਚ ਕੇ ਹੀ ਚੱਲਣਾ ਚਾਹੀਦਾ ਹੈ। ਕੁਸੰਗਤ ਤੋਂ, ਬੁਰੀ ਸੰਗਤ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ ਤਾਂ ਜੋ ਉਹਨਾਂ ਵਰਗੀ ਜਿਹੜੀ ਪਾਹਨ ਹੈ ਨਾ ਉਹ ਸਾਨੂੰ ਨਾ ਚੜ੍ਹ ਜਾਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਸ਼ਬਦ ਨੇ, ਸਤਿਗੁਰੂ ਕਹਿੰਦੇ ਨੇ, ਕਬੀਰ ਜੋ ਜੈਸੀ ਸੰਗਤ ਮਿਲੈ ਤੈਸੋ ਹੀ ਫਲ ਖਾਏ। ਕਹਿੰਦੇ ਜਿਹਨੂੰ ਜਿਹੋ ਜਿਹੀ ਸੰਗਤ ਦੀ ਛੋਹ ਮਿਲੇਗੀ ਉਹੇ ਜਿਹਾ ਹੀ ਉਹ ਫਲ ਖਾਏਗਾ। ਕਹਿੰਦੇ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ, ਇਸ ਗੱਲ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਹੈ ਉਹ ਸ਼ੱਕ ਵਾਲੀ ਗੱਲ ਹੀ ਹੈ ਨਹੀਂ। ਜਿਹੋ ਜਿਹੀ ਬੰਦੇ ਨੂੰ ਛੋਹ ਮਿਲੇਗੀ ਤੇ ਉਹੀ ਜਿਹੀ ਉਹ ਸੰਗਤ ਕਰੇਗਾ ਤੇ ਸਾਧ ਸੰਗਤ ਫਿਰ ਲਗਾਤਾਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਭ ਕੁਝ ਜਿਹੜੀਆਂ ਨੇ ਲਗਭਗ ਚੱਲਦੀਆਂ ਰਹਿੰਦੀਆਂ ਨੇ। ਸੋ ਸਾਧ ਸੰਗਤ, ਜੇ ਬੰਦਾ ਮਾੜੀ ਸੰਗਤ ਕਰੇਗਾ, ਕਿਸੇ ਨਸ਼ੇੜੀ ਬੰਦੇ ਕੋਲ ਖੜ੍ਹੇਗਾ ਜਾਂ ਫਿਰ ਉਸ ਬੰਦੇ ਦੇ ਨਾਲ ਉਹ ਗੱਲਬਾਤ ਕਰੇਗਾ, ਸੋ ਸਾਧ ਸੰਗਤ ਉਹ ਉਹੋ ਜਿਹਾ ਹੀ ਜਿਹੜਾ ਹੈ ਉਹਨੂੰ ਉਹ ਕਿਤੇ ਨਾ ਕਿਤੇ ਪਾਹ ਜ਼ਰੂਰ ਚੜ੍ਹੇਗਾ। ਉਹੋ ਜਿਹੀ ਉਹ ਸਾਰੀ ਗੱਲਬਾਤ ਜਿਹੜੀ ਹੈ ਵੇਖਾਂਗੇ, ਇੱਕ ਨਾ ਇੱਕ ਦਿਨ ਉਹੋ ਜਿਹੇ ਰੰਗ ਢੰਗ ਉਸ ਬੰਦੇ ਦੇ ਜਿਹੜੀ ਹੈ ਉਹ ਬਦਲ ਹੀ ਜਾਣਗੇ। ਲਗਾਤਾਰ ਉਹੇ ਜਿਹੀ ਉਹ ਸਭ ਕੁਝ ਹੋਏਗਾ। ਪਰ ਇੱਕ ਗੱਲ ਮੈਂ ਬੜੇ ਦਾਅਵੇ ਨਾਲ ਕਹਿ ਸਕਦਾ ਸਾਧ ਸੰਗਤ, ਜੇਕਰ ਬੰਦਾ ਗਲਤ ਨਹੀਂ ਤਾਂ ਇੱਕ ਸੀ ਸੰਗਤ ਕੀਤਿਆਂ ਉਹ ਗਲਤ ਜ਼ਰੂਰ ਹੋਏਗਾ, ਕਿਉਂਕਿ ਉਹੇ ਜਿਹੀ ਛੋਹ ਜਿਹੜੀ ਆ ਉਹਨੂੰ ਜ਼ਰੂਰ ਮਿਲੇਗੀ। ਉਹ ਸੋਚੇਗਾ ਵੀ ਇਹਦੇ ਵਰਗਾ ਬਣ ਕੇ ਵੇਖਾਂ।
ਜੇਕਰ ਉਹਦੇ ਕੋਲੇ ਉਹ ਖੜ੍ਹੇਗਾ ਹੀ ਨਹੀਂ ਤੇ ਉਹ ਚੰਗੀ ਸੰਗਤ ਕਰੇਗਾ, ਇੱਕ ਗੁਰੂ ਘਰ ਜਾਣ ਵਾਲੇ ਬੰਦੇ ਦਾ ਸੰਗ ਕਰੇਗਾ, ਗੁਰੂ ਘਰ ਦੇ ਨਾਲ ਸਤਸੰਗਤ ਕਰਨ ਦੀ ਕੋਸ਼ਿਸ਼ ਕਰੇਗਾ, ਗੁਰੂ ਘਰ ਜਾਏਗਾ, ਸੋ ਸਾਧ ਸੰਗਤ ਫਿਰ ਉਹਨੂੰ ਉਹੇ ਜਿਹਾ ਹੀ ਜਿਹੜਾ ਹੈ ਉਹ ਇੱਕ ਪਾ ਮਿਲੇਗਾ। ਉਹਨੂੰ ਸੋਚੇਗਾ ਵੀ ਯਾਰ ਇਹ ਚੰਗਾ ਕਰਦਾ ਤੇ ਮੈਂ ਵੀ ਚੰਗਾ ਕਰਾਂ, ਇਹ ਚੰਗਾ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਮੈਂ ਵੀ ਚੰਗਾ ਕਰਾਂ, ਤੇ ਮੇਰੇ ਨਾਲ ਸਭ ਕੁਝ ਜਿਹੜਾ ਹੈ ਉਹ ਚੰਗਾ ਹੀ ਚੰਗਾ ਹੋਵੇ, ਤੇ ਹਰ ਇੱਕ ਗੱਲ ਜਿਹੜੀ ਹੈ ਉਹ ਬਿਲਕੁਲ ਵਰਤੇ, ਕਿਉਂਕਿ ਉਹਦੇ ਮਨ ਵਿੱਚ ਆਏਗਾ ਜੇ ਮੈਂ ਚੰਗਾ ਕਰਾਂਗਾ ਤੇ ਫਿਰ ਮੇਰੇ ਨਾਲ ਇਹ ਸਭ ਕੁਝ ਜਿਹੜਾ ਹੈ ਬਿਲਕੁਲ ਵਧੀਆ ਹੀ ਹੋਵੇਗਾ। ਕਿਉਂਕਿ ਹਰ ਇੱਕ ਗੱਲਬਾਤ ਨੂੰ ਜਦੋਂ ਆਪਾਂ ਸੋਚਾਂਗੇ, ਚੰਗੀ ਸੰਗਤ ਕਰਨ ਦਾ ਜਿਹੜਾ ਫਲ ਹੈ ਉਹ ਚੰਗਾ ਹੀ ਮਿਲਦਾ ਹੈ। ਫਿਰ ਇੱਕ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਦਿਵਾਵਾਂ ਸਾਧ ਸੰਗਤ ਕਿ ਜੇਕਰ ਮਾੜੀ ਸੰਗਤ ਕੀਤੀ ਜਾਵੇ ਤੇ ਬੰਦੇ ਨੂੰ ਜਿਹੜਾ ਹੈ ਸਭ ਕੁਝ ਹੀ ਉਹ ਉਹੋ ਜਿਹਾ ਹੀ ਮਿਲਦਾ ਹੈ, ਕਿਉਂਕਿ ਸੰਸਾਰ ਦੇ ਵਿੱਚ ਰਹਿੰਦਿਆਂ ਹੀ ਸਭ ਕੁਝ ਸਿੱਖਣ ਨੂੰ ਮਿਲਦਾ ਹੈ, ਸੰਸਾਰ ਦੇ ਵਿੱਚ ਰਹਿੰਦਿਆਂ ਹੀ ਸਭ ਕੁਝ ਜਿਹੜਾ ਹੈ ਆਪਾਂ ਨੂੰ ਵੇਖਣ ਨੂੰ ਮਿਲਦਾ ਹੈ। ਸੋ ਮੈਂ ਬੇਨਤੀ ਕਰਾਂ ਵੀ ਸੰਤ ਮਹਾਂਪੁਰਸ਼ ਜਿਹੜੇ ਸਾਧੂ ਸੰਤ ਸਾਧ ਸੰਗਤ ਬੰਦਗੀ ਵਾਲੀਆਂ ਰੂਹਾਂ, ਉਹਨਾਂ ਨੇ ਇਹਨਾਂ ਤਿੰਨ ਕੁ ਬੰਦਿਆਂ ਤੋਂ ਜਿਹੜਾ ਹੈ ਉਹ ਸਾਨੂੰ ਹਮੇਸ਼ਾ ਹੀ ਬਚ ਕੇ ਰਹਿਣ ਦੀ ਹੀ ਸਲਾਹ ਦਿੱਤੀ ਹੈ। ਮੀਸਣੇ, ਹਰ ਗੱਲ ਨੂੰ ਹੱਸ ਕੇ ਕਰਨ ਵਾਲੇ ਸਾਧ ਸੰਗਤ, ਔਰ ਹਰ ਗੱਲ ਨੂੰ ਜਿਹੜਾ ਹੈ ਵਧਾ ਚੜ੍ਹਾ ਕੇ ਦੱਸਣ ਵਾਲੇ, ਜਾਂ ਫਿਰ ਕਿਸੇ ਦੀ ਤੁਹਾਡੇ ਨਾਲ ਚੁਗਲੀ ਕਰਨ ਵਾਲੇ, ਉਹ ਲੋਕ ਉਹ ਲੋਕ ਬਹੁਤ ਮਾੜੇ ਲੋਕ ਨੇ ਸਾਧ ਸੰਗਤ। ਉਹਨਾਂ ਲੋਕਾਂ ਦਾ ਬਿਲਕੁਲ ਵੀ ਕੋਈ ਭਰੋਸਾ ਨਹੀਂ, ਉਹਨਾਂ ਲੋਕਾਂ ਦਾ ਕਿਸੇ ਪ੍ਰਕਾਰ ਦਾ ਕੋਈ ਵੀ ਭਰੋਸਾ ਨਹੀਂ ਹੈ ਸਾਧ ਸੰਗਤ। ਉਹਨਾਂ ਲੋਕਾਂ ਦਾ ਯਕੀਨ ਜਿਹੜਾ ਹੈ ਉਹ ਬਿਲਕੁਲ ਵੀ ਕੀਤਾ ਹੀ ਨਹੀਂ ਜਾ ਸਕਦਾ। ਪਰ ਮੈਂ ਇੱਕ ਬੇਨਤੀ ਕਰਕੇ ਫਿਰ ਆਪ ਜੀ ਦਾ ਧਿਆਨ ਦਿਵਾਵਾਂ, ਮੀਸਣੇ ਉਹ ਲੋਕ ਸਾਧ ਸੰਗਤ ਜਿਹੜੇ ਕਿ ਆਪਣੇ ਆਪ ਦੇ ਵਿੱਚ ਬੜੇ ਗੁੱਝੇ ਰਹਿੰਦੇ ਨੇ, ਜਿਹੜੇ ਕਹਿੰਦੇ ਨੇ ਕਿ ਆਪਣੇ ਬਾਰੇ ਪਤਾ ਨਾ ਲੱਗੇ, ਆਪਣੇ ਆਪ ਦੀ ਗੱਲ ਪਤਾ ਨਾ ਲੱਗੇ, ਪਰ ਕਹਿੰਦੇ ਉਹ ਦੂਸਰੇ ਨੂੰ ਜਿਹੜਾ ਹੈ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੰਦੇ। ਹਾਲਾਂਕਿ ਉਹ ਆਪਣੇ ਬਾਰੇ ਤਾਂ ਗੱਲ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦੇ, ਪਰ ਜਦੋਂ ਕਿਸੇ ਦੀ ਗੱਲ ਆਉਂਦੀ ਹੈ ਤੇ ਫਿਰ ਉਹ ਬੜੀਆਂ ਗੱਲਾਂ ਜਿਹੜੀਆਂ ਨੇ ਵਧਾ ਚੜ੍ਹਾ ਕੇ ਪੇਸ਼ ਕਰਦੇ ਨੇ, ਇੰਝ ਹੋ ਗਿਆ ਜੀ, ਆਹ ਹੋ ਗਿਆ ਜੀ। ਤੇ ਕਹਿੰਦੇ ਵੀ ਉਹ ਹਮੇਸ਼ਾ ਇਹ ਕਹਿੰਦੇ ਨੇ ਕਿ ਜੀ ਪਤਾ ਨਹੀਂ ਲੱਗਣ ਦਿੰਦੇ, ਕਿ ਆਪਣੇ ਬਾਰੇ ਜੇ ਕੋਈ ਗੱਲਬਾਤ ਹੋਵੇ ਨਾ ਤਾਂ ਪਤਾ ਨਹੀਂ ਲੱਗਣ ਦਿੰਦੇ। ਤੇ ਉਹ ਹਮੇਸ਼ਾ ਹੀ ਇਹ ਕਹਿੰਦੇ ਨੇ ਵੀ ਇਹ ਤਾਂ ਗੱਲ ਜਿਹੜੀ ਆ ਬ- ਸਹੀ ਨਹੀਂ ਹੈਗੀ ਜੀ, ਇਹ ਗੱਲ ਚੰਗੀ ਨਹੀਂ ਹੈਗੀ ਜੀ, ਇਹ ਇੱਦਾਂ ਜੀ, ਇਹ ਇੱਦਾਂ ਜੀ। ਤੇ ਉਹ ਜਦੋਂ ਪ- ਹੋ ਜਾਂਦੀ ਹੈ ਸਾਰੀ ਗੱਲ ਉਦੋਂ ਹੀ ਦੱਸਦੇ ਨੇ। ਤੇ ਬੰਦਗੀ ਵਾਲੇ ਕਹਿੰਦੇ ਵੀ ਐਸੇ ਲੋਕਾਂ ਤੋਂ ਬਚ ਕੇ ਰਿਹਾ ਜੇ, ਜਿਹੜੇ ਲੋਕ ਆਪਦੇ ਦਿਲ ਦਾ ਭੇਤ ਨਹੀਂ ਦਿੰਦੇ, ਉਹ ਸਭ ਤੋਂ ਖਤਰਨਾਕ ਹੁੰਦੇ ਨੇ, ਜਿਨ੍ਹਾਂ ਦੇ ਜ਼ੁਬਾਨ ਤੇ ਕੁਝ ਹੋਰ ਤੇ ਮਨ ਵਿੱਚ ਕੁਝ ਹੋਰ ਹੁੰਦਾ। ਔਰ ਦੂਸਰੇ ਉਹ ਜਿਹੜੇ ਹਰ ਗੱਲ ਨੂੰ ਹੱਸ ਕੇ ਕਰਦੇ ਨੇ, ਜਿਹੜੇ ਹਰ ਗੱਲ ਨੂੰ ਜਿਹੜਾ ਹੈ ਮਜ਼ਾਕ ਵਿੱਚ ਕਰਦੇ ਨੇ, ਤੇ ਤੁਹਾਡੀ ਗੱਲ ਨੂੰ ਵੀ ਉਹਨਾਂ ਨੇ ਸੁਣਨਾ ਨਹੀਂ, ਤੇ ਜਿਹੜਾ ਹੈ ਆਪਣੀ ਗੱਲ ਨੂੰ ਵੀ ਜਿਹੜਾ ਉਹਨਾਂ ਨੇ ਸੀਰੀਅਸ ਕਦੇ ਲੈ ਕੇ ਸੋਚਿਆ ਨਹੀਂ, ਜਿਹੜੇ ਹਰ ਗੱਲ ਨੂੰ ਜਿਹੜਾ ਮਜ਼ਾਕੀਆ ਟਾਈਪ 'ਚ ਲੈਂਦੇ ਨੇ।
ਹਰ ਗੱਲ ਨੂੰ ਹੱਸ ਕੇ, ਜਿਹੜੇ ਕਦੇ ਸੀਰੀਅਸ ਨਹੀਂ ਹੁੰਦੇ। ਦੇਖੋ, ਹੱਸਣਾ ਮਾੜੀ ਗੱਲ ਨਹੀਂ, ਹੱਸ ਕੇ ਜਿਹੜਾ ਹੈ ਸਮਾਂ ਗੁਜ਼ਾਰਨਾ, ਲੰਘਾਉਣਾ ਕੋਈ ਮਾੜੀ ਗੱਲ ਨਹੀਂ। ਕਹਿਣ ਤੋਂ ਭਾਵ ਇਹ ਵੇ ਕਿ ਹਰ ਗੱਲ ਨੂੰ ਹੱਸ ਕੇ ਕਰਨਾ, ਤੁਹਾਡੇ ਦੁੱਖ ਨੂੰ ਵੀ ਜਿਹੜਾ ਹੈ ਉਹ ਬੰਦਾ ਨਾ ਸਮਝੇ, ਉਹਨੂੰ ਵੀ ਹਾਸੇ ਮਜ਼ਾਕ ਦੇ ਵਿੱਚ ਉਡਾਵੇ, ਆਪਣੀ ਵਾਰੀ ਉਹ ਬੰਦੇ ਦੀ ਚੀਕ ਨਿਕਲ ਜੇ, ਕਹਿੰਦੇ ਉਹ ਬੰਦਿਆਂ ਤੋਂ ਬਚ ਕੇ ਰਿਹਾ ਜੇ। ਇੱਕ ਉਹ ਬੰਦੇ ਜਿਹੜੇ ਚੁਗਲੀ ਕਰਦੇ ਨੇ, ਚੁਗਲਖੋਰ ਨੇ, ਕਹਿੰਦੇ ਯਾਦ ਰੱਖਿਓ ਵੀ ਜੇਕਰ ਕੋਈ ਕਿਸੇ ਦੀ ਆਪ ਜੀ ਦੇ ਪਾਸ ਚੁਗਲੀ ਕਰ ਰਿਹਾ ਤੇ ਇਹ ਗੱਲ ਸਾਨੂੰ ਜਿਹੜੀ ਹੈ ਸਮਝ ਲੈਣੀ ਚਾਹੀਦੀ ਹੈ ਕਿ ਜੇਕਰ ਉਹ ਕਿਸੇ ਦੀ ਚੁਗਲੀ ਤੁਹਾਡੇ ਕੋਲ ਕਰ ਰਿਹਾ ਤੇ ਤੁਹਾਡੀ ਚੁਗਲੀ ਵੀ ਜ਼ਰੂਰ ਕਿਸੇ ਨਾ ਕਿਸੇ ਕੋਲ ਕਰੇਗਾ। ਕਿ ਆਖਰਕਾਰ ਚੁਗਲੀ ਜਿਹੜਾ ਚੁਗਲੀ ਕਰਨ ਵਾਲਾ ਇਨਸਾਨ ਹੈ, ਚੁਗਲਬਾਜ਼ ਇਨਸਾਨ ਹੈ, ਉਹ ਜਿਹੜਾ ਕਦੇ ਕਿਸੇ ਦਾ ਨਹੀਂ ਹੋ ਸਕਦਾ, ਕਿਉਂਕਿ ਉਸ ਇਨਸਾਨ ਦਾ ਕੋਈ ਧਰਮ ਨਹੀਂ, ਉਸ ਇਨਸਾਨ ਦੀ ਕੋਈ ਜਿਹੜੀ ਹੈ ਜਾਤ ਨਹੀਂ, ਕੋਈ ਇਨਸਾਨ ਉਸਦਾ ਜਿਹੜਾ ਹੈ ਸਗਾ ਨਹੀਂ ਹੈ। ਮਹਾਂਪੁਰਸ਼ ਜਿਹੜੇ ਬੰਦਗੀ ਵਾਲੇ ਨੇ ਉਹ ਇਹ ਗੱਲ ਕਹਿੰਦੇ ਨੇ ਕਿ ਉਹਨਾਂ ਲੋਕਾਂ ਤੋਂ ਬਚਣ ਦੀ ਕੋਸ਼ਿਸ਼ ਜਿਹੜੀ ਆ ਜ਼ਰੂਰ ਕਰਿਓ ਜਿਹੜੇ ਲੋਕ ਹਮੇਸ਼ਾ ਹੀ ਜਿਹੜੇ ਇੱਕ ਦੂਜੇ ਦੇ ਨਾਲ ਤੁਹਾਨੂੰ ਜਿਹੜਾ ਵੇਖਦੇ ਨੇ, ਉਹਨਾਂ ਦੀ ਗੱਲਾਂ ਬਾਤਾਂ ਤੁਹਾਡੇ ਕੋਲ, ਤੇ ਕਹਿੰਦੇ ਨੇ ਇਹ ਗੱਲ ਕਦੇ ਨਾ ਭੁੱਲਿਓ ਵੀ ਉਹ ਤੁਹਾਡੀ ਗੱਲ ਕਰਨ ਤੋਂ ਦੂਸਰੇ ਕੋਲ ਕਦੇ ਵੀ ਨਹੀਂ ਜਕਣਗੇ। ਜਦੋਂ ਦੂਸਰੇ ਦੀਆਂ ਕਰ ਸਕਦੇ ਨੇ, ਤੁਹਾਡੀਆਂ ਗੱਲਾਂ ਕਰਨੀਆਂ ਵੀ ਬਹੁਤ ਆਸਾਨ ਨੇ। ਸੋ ਇਸ ਕਰਕੇ ਮੇਰੇ ਸਤਿਗੁਰ ਕਹਿੰਦੇ ਨੇ ਕਿ ਆਪ ਜੀ ਨੂੰ ਹਮੇਸ਼ਾ ਹੀ ਸੁਚੇਤ ਰਹਿਣ ਦੀ ਲੋੜ ਹੈ, ਹਮੇਸ਼ਾ ਹੀ ਆਪ ਜੀ ਨੂੰ ਬਚਣ ਦੀ ਲੋੜ ਹੈ। ਸਤਿਗੁਰ ਕਹਿੰਦੇ ਨੇ ਜੇ ਭਰਮ ਆਦਿਕ ਨੇ ਸ਼ਬਦ ਦੇ ਨਾਲ ਮਿਟਾਏ ਜਾ ਸਕਦੇ ਨੇ, ਐਸੀਆਂ ਭੈੜੀਆਂ ਆਦਤਾਂ ਨੂੰ ਗੁਰੂ ਦੀ ਸਿਫਤ ਸਲਾਹ ਦੇ ਨਾਲ ਹੀ ਜਿਹੜਾ ਖਤਮ ਕੀਤਾ ਜਾ ਸਕਦਾ। ਜੇਕਰ ਤੁਸੀਂ ਸ਼ਬਦ ਦੇ ਨਾਲ ਜੁੜ ਗਏ, ਸ਼ਬਦ ਦੇ ਨਾਲ ਆਪਣੇ ਆਪ ਨੂੰ ਸਵਾਰ ਲਿਆ, ਕਹਿੰਦੇ ਸਤਿਗੁਰੂ ਜੀ ਫਿਰ ਕਿਰਪਾ ਕਰ ਦਿੰਦੇ ਨੇ, ਫਿਰ ਸਤਿਗੁਰੂ ਜੀ ਮਿਹਰ ਕਰ ਦਿੰਦੇ ਨੇ। ਜਿਨ੍ਹਾਂ ਨੇ ਸ਼ਬਦ ਨਾਲ ਆਪਣੇ ਆਪ ਨੂੰ ਸਵਾਰਿਆ ਤੇ ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਉਹੀ ਜਿਹੜੇ ਨੇ ਕਾਮਯਾਬ ਹੁੰਦੇ ਨੇ, ਤੇ ਜਿਹੜੇ ਕਹਿੰਦੇ ਇਹੋ ਜਿਹੀਆਂ ਗੱਲਾਂ ਬਾਤਾਂ ਦੇ ਵਿੱਚ ਰਹਿੰਦੇ ਨੇ, ਉਹੀ ਜਿਹੜੇ ਨੇ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਫੇਲ ਹੋ ਜਾਂਦੇ ਨੇ। ਇਸ ਕਰਕੇ ਮਹਾਂਪੁਰਖਾਂ ਨੇ ਸਮਝਾਇਆ ਕਿ ਆਪਣੇ ਆਪ ਨੂੰ ਜਿਹੜਾ ਹੈ ਇਸ ਤਾਕੀਦ ਤੱਕ ਕਾਮਯਾਬ ਕਰੀਂ, ਜੇ ਕਾਮਯਾਬ ਹੋਣਾ ਤੇ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਤੂੰ ਛੱਡਦਾ ਜਾਈਂ ਭਲਿਆ, ਤੇ ਫਿਰ ਤੇਰੀ ਜ਼ਿੰਦਗੀ ਦੇ ਵਿੱਚ ਕਾਮਯਾਬ ਇੱਕ ਸਫ਼ਰ ਆਏਗਾ। ਵਾਹਿਗੁਰੂ ਜੀ ਕਾ ਖਾਲਸਾ।